ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਪਹੁੰਚੇ ਹਾਂ ਵੀਰ ਜੀ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਲੇਰ ਸਿੰਘ ਬਾਠ ਦੇ ਘਰੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਬਾਈ ਦਾ ਪਸ਼ੂ ਦੇ ਵਪਾਰ ਦਾ ਕੰਮ ਹੈ। ਅੱਜ ਵੀ ਬਾਈ ਦੋ ਝੋਟੀਆਂ ਲੈ ਕੇ ਆਇਆ ਏ, ਇੱਕ ਪਹਿਲੇ ਸੂਏ, ਇੱਕ ਤੀਜੇ ਚੌਥੇ ਸੂਏ ਮੱਝ ਸੂਈ ਸਵਾਈ ਆ। ਦੋਵੇਂ ਝੋਟੀਆਂ ਮੱਝਾਂ ਸੂਈਆਂ ਸਵਾਈਆਂ, ਦੋਵਾਂ ਦੇ ਆਵੇ ਤਾਜ਼ੇ ਬੱਚੇ ਨੇ ਬਿਲਕੁਲ। ਦੋਵਾਂ ਮੱਝਾਂ ਦੀ ਬਾਈ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਆ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਤਾਂ ਕਿ ਤੁਹਾਡੇ ਲਈ ਆਉਣ ਵਾਲੀਆਂ ਵੀਡੀਓ ਛੇਤੀ ਲੈ ਕੇ ਹਾਜ਼ਰ ਹੋਇਆ ਕਰੀਏ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਲਾਈਕ ਕਰਿਆ ਕਰੋ। ਬਾਈ ਤੋਂ ਲੈ ਕੇ ਜਾਣਕਾਰੀ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ, ਹੋਰ ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਚੜ੍ਹਦੀ ਕਲਾ, ਚੜ੍ਹਦੀ ਕਲਾ ਚਾਹੀਦੀ ਹੈ।
ਹਾਂਜੀ, ਕੀ ਡਿਟੇਲ ਹੈ ਇਹਨਾਂ ਪਸ਼ੂਆਂ ਦੀ?
ਡਿਟੇਲ ਇੱਕ ਨਾ ਆਪਣੇ ਕੋਲ ਬਾਰ ਸਾਹਿਬ ਪਹਿਲੇ ਸੂਏ ਕੱਟੀ ਸੂਈ ਆ, ਚਾਰ ਦੰਦ ਜੀ।
ਹਾਂਜੀ,
ਇਹ ਆ ਵੀ ਤੁਹਾਨੂੰ ਖੋਲ ਕੇ ਵਿਖਾਉਨੇ ਆ।
ਮੂੰਹੋਂ ਚਾਰ ਦੰਦ।
ਆ ਚਾਰ ਦੰਦ ਆ, ਇਹਦਾ ਬੱਚਾ ਜੀ।
ਹਾਂਜੀ, ਬੱਚੇ ਦਾ ਵੇਖੋ ਨਾੜੂ ਨਾਲ ਜੇ।
ਪਰਸੋਂ ਪਰਸੋਂ ਤੜਕੇ ਦੀ ਸੂਈ ਜੀ।
ਇਹ ਪਰਸੋਂ ਤੜਕੇ ਦੀ ਸੂਈ ਸਵਾਈ ਹੈ ਜੀ।
ਆ ਖਾਲੀ ਖੁੱਲੀ ਕਰਤੀ ਐ, ਚਵਾਈ ਚੁਈ ਇੱਕ ਨੰਬਰ ਹੈ।
ਕਿੰਨਾ ਬੋਲਾ ਤਿਆਰ ਹੋਣੇ ਇਸ ਲਈ ਜੀ?
ਬੋਲਾ ਛੇ ਸੱਤ ਕਿਲੋ ਤਿਆਰ ਆ।
ਇਹ ਛੇ ਸੱਤ ਕਿਲੋ ਬੋਲਾ ਤਿਆਰ ਹੈ। ਚੰਗਾ ਪਿੱਠ ਪੁੜਾ ਸੱਜਣੋ, ਪੂਰੀ ਝੋਟੀ ਰਾਜੀ, ਪੂਰੀ ਬੋਡੀ ਹੈਵੀ weight ਦੀ ਆ।
ਇੱਕ ਰੰਗ ਕਾਲੀ ਜੀ।
ਵੇਖੋ ਥਣ ਥੁਣ ਬਹੁਤ ਸੋਹਣਾ ਲੱਗਾ ਝੋਟੀ ਨੂੰ, ਪੂਰਾ ਕੱਦ ਵਜਨ ਵੀ ਚੰਗਾ।
ਚਵਾਈ ਬੜੀ ਬਾਰ ਸਾਹਿਬ ਚੰਗੀ ਲੱਗੀ ਇਹਨੂੰ,
ਚਵਾਈ ਵੀ ਕਹਿੰਦੇ ਬਹੁਤ ਵਧੀਆ ਲੱਗੀ ਹੈ।
ਕਲਮੀ ਥਣ ਲੱਗਾ ਜੀ ਫਿਰ।
ਹਾਂਜੀ, ਚੰਗੇ ਪਿੱਠ ਪੁੜੇ ਦੀ ਪੂਰੀ ਰਾਜੀ ਝੋਟੀ। ਅਜੇ ਹੈਗੀ ਦੰਦਾਂ 'ਚ ਚਾਰ ਦੰਦ ਮੂੰਹੋਂ। ਬੱਚਾ ਬਹੁਤ ਸੋਹਣਾ ਮਗਰਾ ਵੇਖੋ ਨਾੜੂ ਤੇ ਬੱਚਾ ਜੀ। ਦੁੱਧ ਪਹਿਲੇ ਸੂਏ ਝੋਟੀ ਜ਼ਿਆਦਾ ਨਹੀਂ ਤੇ ਆਪਾਂ ਦੇ ਤੁਹਾਨੂੰ ਕੋਈ ਨੌ ਦਸ ਲੀਟਰ ਦੁੱਧ ਰਮਾਨ ਨਾਲ ਚਵਾ ਦੂਗੀ।
ਆ ਦਸ ਨੌ ਦਸ ਖੁੱਲਾ ਡੁੱਲਾ ਲਗਾ ਦੂ, ਸੱਤਾਂ ਦੇ ਲਗਭਗ ਹੋਣੇਗਾ ਇਹ।
ਆ ਵੇਖੋ ਥਣ ਲੇਵਾ ਬਹੁਤ ਸਾਫ਼ ਆ।
ਤੇ ਜੇ ਰਹਿੰਦੀ ਸੂਈ ਦੇ ਥੱਲੇ ਹੈਗਾ ਜੇ ਨਾ।
ਹਾਂਜੀ, ਕੀ ਕਰਦੇ ਆ ਮੁੱਲ? ਹਾਂ ਨਾ ਤੇ ਕਿੰਨੇ ਦੀ ਜੱਸ ਨੂੰ ਦੇ ਦਿਆਂਗੇ?
ਮੁੱਲ ਇਹਦੀ ਡਿਮਾਂਡ ਹੈਗੀ ਜੇ ਪਚਾਨਵੇਂ ਹਜ਼ਾਰ, ਭਾਵੇਂ ਜੋ ਮਰਜ਼ੀ ਕਹੀਏ ਨੱਬੇ ਹਜ਼ਾਰ ਦੀ ਦੇ ਦਈਏ।
ਹਾਂਜੀ, ਨੱਬੇ ਹਜ਼ਾਰ ਚੋਂ ਕਰਦੀ ਆ ਮਾਨਤਾ ਨਾਲ। ਅੱਜ ਵੀਡੀਓ ਬਹੁਤ ਚਿਰ ਬਾਅਦ ਪੈਣ ਲੱਗੀ ਆ।
ਹਾਂ ਨਾਲ ਹੀ ਕਰ ਦਈਏ, ਵਿੱਚੋਂ ਛੋੜ ਹੀ ਕਰਨੀ ਆ।
ਹਾਂਜੀ,
ਛਿਆਸੀ ਹਜ਼ਾਰ ਚ ਦੋ ਸੌ ਛੋੜ ਕਰਦਾ।
ਛਿਆਸੀ ਚੋਂ ਦੋ ਸੌ ਨਾ ਕਰੀਏ, ਹਜ਼ਾਰ ਕਰ ਦਈਏ, ਪਚਾਸੀ ਹਜ਼ਾਰ ਦੀ ਝੋਟੀ ਜੱਸ ਨੂੰ ਦੇ ਦਈਏ ਭੈਣ ਭਰਾਵਾਂ ਨੂੰ।
ਚਲੋ ਕੋਈ ਗੱਲ ਨਹੀਂ, ਜੇ ਤੂੰ ਹੱਥ ਆ ਪਚਾਸੀ ਦੀ ਦੇ ਦਾਂਗੇ।
ਤੇ ਅਗਲੀ ਮੱਝ ਦੀ ਕੀ ਡਿਟੇਲ ਹੈ ਜੀ?
ਇਹ ਤੀਜੇ ਸੂਏ ਸੂਈ ਜੇ, ਨੀਲੀ ਦੀ ਮੱਝ ਜੇ।
ਹਾਂਜੀ,
ਤੀਜਾ ਦਿਨ ਇਹਨੂੰ ਅੱਜ ਸੂਈ ਨੂੰ ਹੋ ਗਿਆ। ਇਹ ਵੀ ਪਰਸੋਂ ਦੀਆਂ ਇਕੱਠੀਆਂ ਹੀ ਸੂਈਆਂ ਮੱਝਾਂ ਦੋਵੇਂ, ਇਕੱਠੀਆਂ ਲਈਆਂ ਸੀ ਤੇ ਇਕੱਠੀਆਂ ਹੀ ਸੂਈਆਂ ਆਣ ਕੇ।
ਅੱਛਾ, ਇਹ ਵੀ ਪਰਸੋਂ ਦੀ ਸੂਈ ਸਵਾਈ। ਇਹਦਾ ਸੱਜਣੋ ਆਹ ਬੱਚਾ ਜੀ, ਇਹਦਾ ਨਾੜੂ ਨਾਲ ਜੇ ਆ, ਤੁਸੀਂ ਵੇਖ ਸਕਦੇ ਜੀ। ਤੋਰ ਕੇ ਕਰਾਈਏ ਮੱਝ ਦਾ ਤੋਰਾ ਚੈੱਕ। ਇਹ ਪੰਜ ਕਲਿਆਣੀ ਨੀਲੀ 'ਚ ਆ ਜਾਂਦੀ ਆ, ਸਿਰ ਚਿੱਟਾ, ਚਾਰੇ ਖੁਰ ਧੋਵੇ।
ਹਾਂ,
ਆ ਵੇਖੋ ਚੰਗੇ ਪਿੱਠ ਪੁੜੇ ਦੀ ਇਹ ਵੀ ਰਾਜੀ ਮੈਂ, ਥਣ ਲੇਵੇ ਦੀ ਪੂਰੀ ਪੱਧਰ ਆ, ਨੀਲੀ ਰਾਵੀ 'ਚ ਆ ਜਾਂਦੀ ਹੈ ਵੀ, ਬਹੁਤ ਸੋਹਣੀ। ਕਿੰਨਾ ਬੋਲਾ ਤਿਆਰ ਹੈ ਜੀ ਇਸ ਲਈ?
ਬੌਲਾ ਇਹਦੇ ਥੱਲੇ ਨੌ ਦੇ ਭੱਗ ਭੱਗ ਤਿਆਰ ਏ, ਨੌ ਲੀਟਰ ਦੁੱਧ ਤਿਆਰ ਜੇ ਹੁਣ।
ਅੱਛਾ, ਨੌ ਲੀਟਰ ਤਿਆਰ ਆ। ਇਹ ਕਿੰਨਾ ਕੁ ਚਵਾਊਗੀ ਦੁੱਧ?
ਇਹ ਦੁੱਧ ਉਹਨਾਂ ਦੇ ਪੰਦਰਾਂ ਸੋਲਾਂ ਆਖਿਆ, ਵੇਖੋ ਬਾਰਾਂ ਤੇਰਾਂ ਦੇ ਚਵਾਈ ਦਊਗੀ।
ਅੱਛਾ, ਬਾਰਾਂ ਤੇਰਾਂ ਕਿਲੋ ਦੁੱਧ ਚਵਾ ਦੂਗੀ।
ਹਾਂ,
ਥਣ ਲੇਵਾ ਬਹੁਤ ਸਾਫ਼ ਲੱਗਾ ਇਹਨੂੰ, ਬਿੰਦੀਆਂ ਵਾਲਾ ਲੇਵਾ ਵੇਖੋ,
ਚਵਾਈ ਬਹੁਤ ਚੰਗੀ ਲੱਗੀ, ਪੋਲੀ ਰੂ ਵਰਗੀ, ਫਿਰ ਭੈਣ ਚੋਏ ਕੋ ਭਰਾ ਚੋਏ, ਵਧੀਆ ਚਵਾਈ।
ਪੱਧਰ ਲੇਵਾ ਵੇਖੋ ਬਿੰਦੀਆਂ ਵਾਲਾ। ਤੇ ਇਹ ਕਿੰਨੇ ਦੀ ਦੇ ਦਿਆਂਗੇ ਅੱਜ?
ਇਹਦੀ ਡਿਮਾਂਡ ਭਾਵੇਂ ਸਵਾ ਕਰੀਏ, ਇੱਕ ਇੱਕ ਪੰਦਰਾਂ ਦੀ ਦੇ ਦਈਏ।
ਇੱਕ ਪੰਦਰਾਂ ਨਾ ਕਰੀਏ।
ਹਾਂ, ਬਾਹਰੋਂ ਵੀ ਤੁਹਾਨੂੰ ਪਤਾ ਇਹ ਡੰਗਰ ਨਹੀਂ ਲੱਭਣ ਡਏ।
ਹਾਂ ਨਾ ਦੇ ਦਈਏ। ਕੋਈ ਨਹੀਂ, ਆਪਾਂ ਜੈਸ ਨੂੰ ਵਾਲੇ ਰੇਟ ਕਰ ਦਈਏ ਜਿੰਨੇ ਦੀ ਦੇ ਹੀ ਦੇਣੀ ਆ।
ਇੱਕ ਪੰਜ ਦੀ ਦੇ ਦਈਏ।
ਇੱਕ ਪੰਜ ਜੋ ਮਾਨਤਾਨ ਕਰ ਦਈਏ, ਥੋੜੀ ਜਿਹੀ ਲੈ ਆਈਏ ਥੱਲੇ ਹੋਰ ਭੈਣ ਭਰਾਵਾਂ ਨੂੰ ਖਰਚਾ ਭਾੜਾ ਪੈਣਾ।
ਤੁਸੀਂ ਵੀ ਦੱਸ ਦਿਓ ਬਾਠਾ ਫਿਰ। ਆਲੇ ਮੈਂ ਚੰਗੀ ਖਰੀ ਆ ਤੇ।
ਮੈਂ ਤਾਂ ਨਾ ਪੰਜ ਪੁੰਜ ਨੂੰ ਛੱਡ ਕੇ ਪੂਰੇ ਲੱਖ ਦੀ ਜਾਣ ਦਈਏ।
ਹਾਂਜੀ, ਵੇਖ ਲਓ, ਕਰ ਦਿਆਂਗੇ।
ਹਾਂਜੀ, ਪੂਰੇ ਲੱਖ ਚੋਂ ਕਰ ਦੋ ਛੋਟ ਛਾੜ।
ਦੋ ਸੌ ਹੀ ਹੋਣੀ ਜੇ, ਜ਼ਿਆਦਾ ਨਹੀਂ ਹੋਣੀ।
ਅੱਛਾ, ਦੋ ਸੌ ਹੀ ਹੋਣੀ ਹੈ।
ਕਿਉਂ ਤੁਹਾਂ ਟੈਟ ਕਰਤਾ ਕੰਮ ਪਹਿਲਾਂ ਹੀ।
ਅੱਛਾ, ਤੇ ਬੋਲ ਦਈਏ ਨੰਬਰ ਫਿਰ।
ਹੂੰ ਨੰਬਰ ਹੈਗਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਹੈਗਾ ਇਹ ਡੱਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਅੱਛਾ ਜੀ, ਲਓ ਜੀ ਸੱਜਣੋ, ਇਹ ਜੇ ਬਾਈ ਕੋਲ ਦੋ ਮੱਝਾਂ ਆਪਦੀਆਂ ਚੈੱਕ ਕਰਕੇ ਤਸੱਲੀ ਕਰਕੇ ਖੜੋ। ਨੰਬਰ ਬਾਈ ਨੇ ਬੋਲਤਾ ਸਤਾਨਵੇਂ ਸੱਤ ਬਾਨਵੇਂ ਉਣੰਜਾ ਡਬਲ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।